ਪੰਜਾਬ ਅੰਦਰ ਬਿਜਲੀ ਕਾਮਿਆਂ ਦੇ ਲਗਾਤਾਰ ਤੀਸਰੇ ਦਿਨ ਵੀ ਸਮੂਹਿਕ ਛੁੱਟੀ ਲੈ ਕੇ ਵੱਖ-ਵੱਖ ਦਫ਼ਤਰਾਂ ਅੱਗੇ ਰੋਸ ਪ੍ਰਦਰਸ਼ਨ ਜਾਰੀ ਰਹੇ। ਇਸ ਸੰਬੰਧੀ ਗੁਰਭੇਜ ਸਿੰਘ ਨੇ ਦੱਸਿਆ ਕਿ ਮੰਗ ਪੱਤਰ ਦਿੱਤੇ ਜਾਣ ਅਤੇ ਮੀਟਿੰਗਾਂ ਦੇ ਬਾਵਜੂਦ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚੱਲਦਿਆਂ ਉਹਨਾਂ ਨੂੰ ਸਮੂਹਿਕ ਛੁੱਟੀ ਲੈ ਕੇ ਹੜਤਾਲ ਤੇ ਜਾਣ ਲਈ ਮਜਬੂਰ ਹੋਣਾ ਪਿਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਾਡੀਆਂ ਮੰਗਾਂ ਮੰਨ ਕੇ ਤੇ ਲਾਗੂ ਕਰਨ ਤੋਂ ਗੱਲਬਾਤ ਟੁੱਟੀ ਸੀ। ਮੰਗਾਂ ਦੇ ਪੱਚੀਆਂ ਦੇ ਸਹਿਮਤੀ ਹੋਈ ਸੀ, ਉਹਦੇ ਵਿੱਚ ਲਾਗੂ ਜਿੰਨੀਆਂ ਕਰਨ ਯੋਗ ਸੀ ਸਹਿਮਤੀਆਂ ਹੋ ਗਈਆਂ। ਸਹਿਮਤੀਆਂ ਬਾਅਦ ਅਸੀਂ ਕਿਹਾ ਸਾਨੂੰ ਲਿਖਤੀ ਰੂਪ 'ਚ ਦਿਓ ਵੀ ਇਹ ਲਾਗੂ ਕਰ ਦਿੱਤੀਆਂ ਜਾਣਗੀਆਂ। ਉਹਦੇ ਵਿੱਚ ਫੇਰ ਹੇਰ ਫੇਰ ਕਰਨੀਆਂ ਸਟਾਰਟ ਕਰਤੀਆਂ। ਜੋ ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ ਸਾਡੇ ਮਾਨਯੋਗ ਹਰਭਜਨ ਸਿੰਘ ਜੀ ਈਟੀਓ ਬਿਜਲੀ ਮੰਤਰੀ, ਉਹਨਾਂ ਦੀ ਹਾਜ਼ਰੀ 'ਚ ਮੀਟਿੰਗ ਹੋਈ। ਬੜੀ ਤਿੰਨ ਸਵਾ ਤਿੰਨ ਘੰਟੇ, ਜਿੱਦਾਂ ਤੁਹਾਨੂੰ ਕੱਲ੍ਹ ਦੱਸਿਆ, ਮੀਟਿੰਗ ਵਧੀਆ ਚੱਲੀ। ਪਰ ਵੇਖੋ ਮੈਨੇਜਮੈਂਟ ਫਿਰ ਪਤਾ ਨਹੀਂ ਸਾਨੂੰ ਕਿੱਥੋਂ ਸਾਰਾ ਆ, ਮੈਨੇਜਮੈਂਟ ਨੇ ਫਿਰ ਉਹਦੇ ਵਿੱਚ ਗੰਗਲਾਂ ਪਾਉਣੀਆਂ ਚਾਲੂ ਕਰਤੀਆਂ। ਇਹ ਸਾਡੀਆਂ ਮੁਲਾਜ਼ਮਾਂ ਦੀਆਂ ਬਹੁਤ ਹੱਕੀ ਤੇ ਜਾਇਜ਼ ਮੰਗਾਂ, ਅਸੀਂ ਕੋਈ ਨਜਾਇਜ਼ ਮੰਗ ਨਹੀਂ ਮੰਨ ਲਏ। ਮੰਗਾਂ ਮੰਨਣ ਤੋਂ ਬਾਅਦ ਲਾਗੂ ਨਾ ਕਰਨਾ, ਉਹਦੇ ਰੋਸ ਦੇ ਵਿੱਚ ਸਾਡਾ ਜਿਹੜਾ ਅੱਜ ਤੀਜਾ ਦਿਨ ਵਾ। ਕੱਲ੍ਹ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਵੀ ਕਰਦੇ ਹਾਂ ਤੁਹਾਡਾ ਵੀ ਤੁਸੀਂ ਸਾਡੀ ਗੱਲ ਉੱਤੇ ਪਹੁੰਚਾਉਂਦੇ ਜੇ। ਸਾਡੇ ਤਰਨਤਾਰਨ ਸ- ਸਰਕਲ ਦੀ ਜਿਹੜੀ ਪਚਾਸੀ ਪਰਸੈਂਟ ਤੋਂ ਕੱਲ੍ਹ ਵੱਧ strike ਸੀਗੀ ਤੇ ਇਹਨਾਂ ਨੇ ਪਰਸੋਂ ਵਾਲੀ ਲਿਸਟ ਸਾਡੇ ਅਫਸਰਾਂ ਨੇ ਭੇਜਤੀ। ਅੱਜ ਅਸੀਂ ਉੱਤੇ ਪਹਿਰਾ ਦੇ ਰਹੇ ਹਾਂ ਵੀ ਸਾਡੀ ਲਿਸਟ ਜਿਹੜੀ ਅੱਜ ਨਵੀਂ ਭੇਜੀ ਜਾਵੇ। ਅੱਜ ਕਾਫੀ ਸਾਡੇ ਨਾਲ ਮੁਲਾਜ਼ਮ ਹੋਰ ਨਵੇਂ ਹੋ ਗਏ। ਇੱਕ ਮੈਂ ਤੁਹਾਡੇ ਮਾਧਿਅਮ ਨਾਲ ਫੇਰ ਅਪੀਲ ਕਰਨਾ ਚਾਹੁੰਦਾ ਵੀ ਜਿਹੜੀਆਂ ਸਾਡੀਆਂ ਮੰਗਾਂ ਛੇਤੀ ਲਾਗੂ ਕੀਤੀਆਂ ਜਾਣ, ਕਿਉਂਕਿ ਸਾਡੀ ਜਿਹੜੀ ਆ ਸਿਰਫ ਅੱਜ ਦਿਨ ਤੀਸਰਾ ਦਿਨ ਨਹੀਂ ਹੈਗਾ। ਅੱਜ ਅਸੀਂ ਮੀਟਿੰਗ ਕਰਕੇ ਚੌਦਾਂ ਤੇ ਪੰਦਰਾਂ ਨੂੰ ਐਕਸਟੈਂਡ ਕਰਤੀ ਆ ਤੇ ਪੰਦਰਾਂ ਅਗਸਤ ਨੂੰ ਅਸੀਂ ਸਰਕਲ ਦਫ਼ਤਰਾਂ ਦੇ ਅੱਗੇ ਜਿਹੜਾ ਵਾ ਉਹ ਕਾਲੇ ਝੰਡੇ ਲੈ ਕੇ ਆਪਣੇ ਆਪਣੇ ਸਰਕਲਾਂ ਅੱਗੇ ਰੋਸ ਪ੍ਰਦਰਸ਼ਨ ਕਰਨੇ ਆ। ਸਾਡਾ ਇਹ ਮਕਸਦ ਨਹੀਂ ਹੈਗਾ ਵੀ ਕੋਈ ਸਰਕਾਰੀ ਕੰਮ 'ਚ ਵਿਘਨ ਪਾਉਣਾ ਜਾਂ ਪਬਲਿਕ ਨੂੰ ਸਪਲਾਈ ਨਹੀਂ ਦੇਣਾ। ਤੁਸੀਂ ਸਾਡਾ ਹਿਸਾਬ ਲਾਓ, ਅਸੀਂ ਵੀਹ ਪਰਸੈਂਟ ਪੱਚੀ ਪਰਸੈਂਟ ਹੋ ਕੇ ਵੀ ਪਬਲਿਕ ਨੂੰ ਪੂਰੀ ਵਧੀਆ ਨਿਰਵਿਘਨ ਗਰਮੀ ਦੀ ਸਪਲਾਈ ਦਿੱਤੀ ਆ, ਉਹ ਦੇਣ ਦੇ ਪਾਬੰਦ ਵੀ ਆ। ਹੁਣ ਵੀ ਵੇਖੋ ਸਨਅਤੀ ਜ਼ਿਆਦਾ ਵਾ, ਇਹ ਤਿੰਨਾਂ ਦਿਨਾਂ 'ਚ ਮੈਨੇਜਮੈਂਟ ਨੇ ਕਿੱਡਾ ਨੁਕਸਾਨ ਕਰਾਤਾ। ਇਹ ਜੇ ਸਾਡੀਆਂ ਉੱਧਰ ਮੰਗਾਂ ਮੰਨ ਕੇ ਸਾਨੂੰ ਜਾਰੀ ਕਰ ਦਿੰਦੀ ਤੇ ਇੰਨਾ ਨੁਕਸਾਨ ਨਹੀਂ ਹੋਣਾ, ਇਹ ਬਹੁਤ ਨੁਕਸਾਨ ਹੋਇਆ। ਪਰ ਇਹ ਮੈਨੇਜਮੈਂਟ ਇੱਦਾਂ ਦੀ ਆ ਵੀ ਬਿਜਲੀ ਦੇ ਮੁਲਾਜ਼ਮ ਕੰਮ ਇਹਨੂੰ ਕੰਮ ਕਰਦੇ ਨੂੰ ਨਹੀਂ ਕੁਝ ਦੇਣਾ, ਉੱਦਾਂ ਭਾਵੇਂ ਸਾਰਾ ਹੀ ਰੋੜ ਦੇਣ। ਇਹ ਕਰਕੇ ਸਾਡਾ ਜਿਹੜਾ ਮੁਲਾਜ਼ਮਾਂ ਬਹੁਤ ਰੋਸ ਵਾ, ਬਹੁਤ ਜ਼ਿਆਦਾ। ਤੇ ਗੱਲ ਅੱਜ ਦੇ ਵੇਖੋ, ਤੁਸੀਂ ਵੇਖਿਓ ਅੱਸੀ ਪਰਸੈਂਟ ਤੋਂ ਟੱਪ ਟੱਪ ਗਈ ਆ, ਪੂਰੇ ਪੰਜਾਬ 'ਚ ਅੱਜ ਕਾਫੀ ਹੋ ਜਾਣੀ ਆ। ਤੇ ਅਸੀਂ ਫਿਰ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਮੰਗਾਂ ਵਾ, ਅਸੀਂ ਟੇਬਲ ਟਾਕ ਤੋਂ ਨਹੀਂ ਭੱਜਦੇ। ਟੇਬਲ ਟਾਕ ਕਰਨ ਤੋਂ ਬਾਅਦ ਵੀ ਲਾਗੂ ਹੀ ਕਰਨੀਆਂ ਵਾ ਤੇ ਲਾਗੂ ਕਰ ਦੇਣ। ਜੇ ਸਾਨੂੰ ਬੁਲਾ ਕੇ ਕਰਨੀਆਂ ਤਾਂ ਕਰ ਦੇਣ, ਜੇ ਨਹੀਂ ਬੁਲਾਉਣਾ ਚਾਹੁੰਦੇ ਉੱਦਾਂ ਹੀ ਕਰ ਦੇਣ।